ਕਿ ਸਾਰੇ ਜਿਹੜੇ ਮੈਡੀਕਲ ਪ੍ਰੋਫੈਸ਼ਨਲਸ ਆ ਜਾਂ ਹੈਲਥ ਪ੍ਰੋਫੈਸ਼ਨਲਸ ਆ ਅ, ਸ- ਅ, ਪੂਰੇ ਪੰਜਾਬ ਦੇ, ਅੱਜ ਉਹਨਾਂ ਨੂੰ ਬੁਲਾ ਕੇ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਮੈਡੀਕਲ ਕਾਲਜ ਦੇ ਹੈ, ਚਾਹੇ ਗਵਰਨਮੈਂਟ, ਚਾਹੇ ਡਿਸਟ੍ਰਿਕਟ ਹਸਪੀਟਲਸ ਹੈ, ਸੋ ਸਾਰਿਆਂ ਨੂੰ, ਸਾਰੀਆਂ ਐਸੋਸੀਏਸ਼ਨ ਨੂੰ ਬੁਲਾ ਕੇ ਉਹਨਾਂ ਨੂੰ ਸੁਣਿਆ, ਉਹਨਾਂ ਦੇ ਓਪੀਨੀਅਨ ਲਏ ਔਰ ਉਹਨਾਂ ਨੂੰ ਜੋ ਵੀ ਉਹਨਾਂ ਦੇ ਕੰਸਰਨਸ ਹੈ, ਖਾਸ ਤੌਰ ਤੇ ਜਿਹੜੇ ਸਿਕਿਉਰਿਟੀ ਕੰਸਰਨਸ ਹੈ ਸਾਡੇ ਮੈਡੀਕਲ ਕਾਲਜਸ ਦੇ, ਡਿਸਟ੍ਰਿਕਟ ਹਸਪੀਟਲਸ ਦੇ, ਉਹਨਾਂ ਕੰਸਰਨਸ ਨੂੰ ਐਡਰੈਸ ਕੀਤਾ ਔਰ ਡਿਸਟ੍ਰਿਕਟ ਲੈਵਲ ਤੇ ਹੈਲਥ ਜਿਹੜੀਆਂ ਹੈਲਥ ਸਿਕਿਉਰਿਟੀ ਬੋਰਡ ਜਿਹੜੇ ਆ ਉਹ ਬਣਾਉਣ ਦੀ, ਉਹਨਾਂ ਨੂੰ ਸਟਰੈਂਥਨ ਕਰਨ ਦੀ, ਆਲਰੇਡੀ ਐਗਜ਼ਿਸਟ ਵੀ ਕਰਦੇ ਆ। ਇਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ, ਸੀ ਪੀ ਏ ਵਗੈਰਾ, ਇਹਨਾਂ ਨੂੰ ਅ, ਬਣਾਉਣ ਦੀ, ਇਮੀਡੀਏਟਲੀ ਬਣਾਉਣ ਦੀ, ਇੰਪਲੀਮੈਂਟ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ।
ਇੱਕ ਪਾਸੇ ਹੜਤਾਲ ਚੱਲਦੀ ਹੈ, ਪ੍ਰਾਈਵੇਟ ਡਾਕਟਰਸ ਨੇ ਇਸ ਚੀਜ਼ ਦਾ ਕਿਤੇ ਨਾ ਕਿਤੇ ਲਾਹਾ ਹੀ ਕਹਾਂਗੇ ਵੀ ਲੈ ਰਹੇ ਨੇ, ਉਧਰ ਨੂੰ ਲੋਕ ਦਿਖਾਉਣ ਜਾ ਰਹੇ ਨੇ, ਉਹਨਾਂ ਨੂੰ ਆਪਸ਼ਨ ਤਾਂ ਦਿਖਾਉਣੀ ਹੈ ਕਿਸੇ ਨੇ। ਲੱਗਦਾ ਨਹੀਂ ਵੀ ਓਪੀਡੀ ਦੇ ਨਾਲ ਇਹ ਵੱਡਾ ਅਸਰ ਪੈ ਰਿਹਾ ਹੈ ਇਹਦੇ ਕੰਨੀ, ਚਾਹੇ ਤਾਂ ਸੈਂਟਰ ਗਵਰਨਮੈਂਟ ਚਾਹੇ ਸੂਬਾ ਗਵਰਨਮੈਂਟਾਂ ਨੂੰ ਕੋਈ ਸਟੈਪ ਲੈਣਾ?
ਆ ਦੇਖੋ, ਮੈਂ ਤੇ ਜਿੱਥੇ ਤੱਕ ਮੈਨੂੰ ਪਤਾ ਹੈ ਕਿ ਇੱਥੇ ਜਿਹੜੇ ਪ੍ਰਾਈਵੇਟ ਹੈ ਜਾਂ I M A ਆ ਜਾਂ ਪ੍ਰਾਈਵੇਟ ਡਾਕਟਰਸ ਆ ਜਾਂ ਪ੍ਰਾਈਵੇਟ ਡਾਕਟਰਸ ਐਸੋਸੀਏਸ਼ਨ ਆ ਜਾਂ even medical college resident doctors association, ਸਾਰੇ ਹੀ ਸਟ੍ਰਾਈਕ ਤੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਸਾਰੇ ਇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ।
ਸਤਿ ਸ਼੍ਰੀ ਅਕਾਲ। ਅੱਜ ਪੰਜਾਬ ਸਰਕਾਰ ਦੇ ਵੱਲੋਂ ਇਹ ਜਿਹੜੀ ਮੀਟਿੰਗ ਡਾਕਟਰਾਂ ਦੇ ਨਾਲ ਕਰੀ ਗਈ ਹੈ ਤੇ ਹੁਣ ਕਈ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਕੇਂਦਰ ਦੇ ਨਾਲ ਡਿਸਕਸ ਕਰਨੀਆਂ ਨੇ ਜਾਂ ਕੇਂਦਰ ਨੂੰ ਕਹਿਣੀਆਂ ਨੇ। ਰਾਜਕੁਮਾਰ ਚੱਬੇਵਾਲ ਸਾਡੇ ਨਾਲ ਨੇ, ਕਿਉਂਕਿ ਸਾਂਸਦ ਨੇ, ਤਾਂ ਕੇਂਦਰ ਦੇ ਕੋਲ ਜਿਹੜੀ ਗੱਲਬਾਤ ਕਰਨੀ ਹੈ ਜਾਂ ਉੱਥੇ ਰੱਖਣੀ ਹੈ ਤਾਂ ਇਹਨਾਂ ਦੇ ਵੱਲੋਂ ਰੱਖੇ ਜਾਊ। ਤੁਸੀਂ ਖੁਦ ਡਾਕਟਰ ਹੋ ਚੱਬੇਵਾਲ ਸਾਹਿਬ, ਦੇਖੀਏ ਜਿਹੜੀ ਪਹਿਲਾਂ ਤਾਂ ਇਹ ਪਰੇਸ਼ਾਨੀ ਆ ਰਹੀ ਹੈ, ਡਿਮਾਂਡ ਸੀਪੀਏ ਦੀ ਬਹੁਤ ਲੰਬੇ ਟਾਈਮ ਤੋਂ ਹੈਗੀ। ਇਸ ਵਾਰ ਲੱਗਦਾ ਵੀ ਕੇਂਦਰ ਸਰਕਾਰ ਇਸ ਮਸਲੇ ਨੂੰ ਲੈ ਕੇ ਉਨੀ ਚਿੰਤਤ ਹੈ, ਕਿਉਂਕਿ ਇੰਨੀ ਸਮਾਂ ਹੋ ਗਿਆ ਹੜਤਾਲ ਚੱਲਦੇ, ਰਿਐਕਟ ਕੋਈ ਹਜੇ ਤੱਕ ਹੈ ਨਹੀਂ?
ਆ ਦੇਖੋ, ਮੈਂ ਡਾਕਟਰ ਬਲਵੀਰ ਸਿੰਘ ਜੀ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਇਹ ਜਿਹੜਾ ਇਸ਼ੂ ਹੈ, ਜਿਹੜਾ ਜਿਸ ਨੇ ਦੇਸ਼ ਨੂੰ ਸ਼ਰਮਸਾਰ ਕੀਤਾ ਹੈ, ਜਿਹੜਾ ਵੈਸਟ ਬੰਗਾਲ ਦੇ ਵਿੱਚ ਜੋ ਸਾਡੀ ਜੂਨੀਅਰ ਡਾਕਟਰ ਦੇ ਨਾਲ ਰੇਪ ਐਂਡ ਮਰਡਰ ਹੋਇਆ, ਉਸ ਇਸ਼ੂ ਤੇ ਅ, ਜਿਹੜੀ ਸਾਡੇ ਹੈਲਥ ਮਿਨਿਸਟਰ ਨੇ ਲੀਡ ਲਈ ਹੈ ਕਿ ਸਾਰੇ ਜਿਹੜੇ ਮੈਡੀਕਲ ਪ੍ਰੋਫੈਸ਼ਨਲਸ ਆ ਜਾਂ ਹੈਲਥ ਪ੍ਰੋਫੈਸ਼ਨਲਸ ਆ ਅ, ਸ- ਅ, ਪੂਰੇ ਪੰਜਾਬ ਦੇ, ਅੱਜ ਉਹਨਾਂ ਨੂੰ ਬੁਲਾ ਕੇ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਮੈਡੀਕਲ ਕਾਲਜ ਦੇ ਹੈ, ਚਾਹੇ ਗਵਰਨਮੈਂਟ, ਚਾਹੇ ਡਿਸਟ੍ਰਿਕਟ ਹਸਪੀਟਲਸ ਹੈ, ਸੋ ਸਾਰਿਆਂ ਨੂੰ, ਸਾਰੀਆਂ ਐਸੋਸੀਏਸ਼ਨ ਨੂੰ ਬੁਲਾ ਕੇ ਉਹਨਾਂ ਨੂੰ ਸੁਣਿਆ, ਉਹਨਾਂ ਦੇ ਓਪੀਨੀਅਨ ਲਏ ਔਰ ਉਹਨਾਂ ਨੂੰ ਜੋ ਵੀ ਉਹਨਾਂ ਦੇ ਕੰਸਰਨਸ ਹੈ, ਖਾਸ ਤੌਰ ਤੇ ਜਿਹੜੇ ਸਿਕਿਉਰਿਟੀ ਕੰਸਰਨਸ ਹੈ ਸਾਡੇ ਮੈਡੀਕਲ ਕਾਲਜਸ ਦੇ, ਡਿਸਟ੍ਰਿਕਟ ਹਸਪੀਟਲਸ ਦੇ, ਉਹਨਾਂ ਕੰਸਰਨਸ ਨੂੰ ਐਡਰੈਸ ਕੀਤਾ ਔਰ ਡਿਸਟ੍ਰਿਕਟ ਲੈਵਲ ਤੇ ਹੈਲਥ ਜਿਹੜੀਆਂ ਹੈਲਥ ਸਿਕਿਉਰਿਟੀ ਬੋਰਡ ਜਿਹੜੇ ਆ ਉਹ ਬਣਾਉਣ ਦੀ, ਉਹਨਾਂ ਨੂੰ ਸਟਰੈਂਥਨ ਕਰਨ ਦੀ, ਆਲਰੇਡੀ ਐਗਜ਼ਿਸਟ ਵੀ ਕਰਦੇ ਆ, ਉਹਨਾਂ ਨੂੰ ਸਟਰੈਂਥਨ ਕਰਨ ਦੀ ਜਿਹੜੀ ਸਿਫਾਰਿਸ਼ ਉਹਨਾਂ ਨੇ ਕੀਤੀ ਹੈ ਕਿ ਉਹਨੂੰ ਸਟਰੈਂਥਨ ਕੀਤਾ ਜਾਏ। ਔਰ ਦੂਸਰਾ ਜਿਹੜਾ ਐਕਸ ਗ੍ਰੇਸ਼ੀਆ ਜਿਹੜਾ ਅ, ਕੇਂਦਰ ਸਰਕਾਰ ਕੋਲੋਂ, ਵੈਸਟ ਬੰਗਾਲ ਦੀ ਜਿਹੜੀ ਜਿਹੜੀ ਉਹਦੀ ਸੂਬਾ ਸਰਕਾਰ ਹੈ ਉਹਦੇ ਕੋਲੋਂ ਪੰਜ ਪੰਜ ਕਰੋੜ ਦੀ ਜਿਹੜੀ, ਤਾਂ ਕਿ ਉਹਨਾਂ ਦਾ ਪਰਿਵਾਰ ਜਿਹੜਾ ਉਹ ਬਾਅਦ ਵਿੱਚ ਅੱਛੀ ਤਰ੍ਹਾਂ ਜਿਹੜਾ ਗੁਜ਼ਾਰਾ ਕਰ ਸਕੇ ਐਟਲੀਸਟ, ਹੋਰ ਤਾਂ ਜ਼ਿਆਦਾ ਕੁਝ ਨਹੀਂ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ, ਸੀ ਪੀ ਏ ਵਗੈਰਾ, ਇਹਨਾਂ ਨੂੰ ਅ, ਬਣਾਉਣ ਦੀ, ਇਮੀਡੀਏਟਲੀ ਬਣਾਉਣ ਦੀ, ਇੰਪਲੀਮੈਂਟ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ। ਮੈਂ ਤੇ ਸਮਝਦਾ ਕਿ ਬਜਾਏ ਕਿ ਇਸ ਨੂੰ ਅਸੀਂ ਉੱਥੇ ਇਸ਼ੂਜ਼ ਨੂੰ ਰੇਜ਼ ਕਰੀਏ, ਟੇਕ ਅਪ ਕਰੀਏ ਜਾਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਜਾਈਏ, ਇਹ ਸ- ਜਿਹੜੀ ਯੂਨੀਅਨ ਗਵਰਨਮੈਂਟ ਹੈ ਜਾਂ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਸਾਡੇ ਨੇ ਮੋਦੀ ਜੀ, ਉਹਨਾਂ ਨੂੰ ਖੁਦ ਇਹ ਜਿਹੜਾ ਇਸ਼ੂ ਹੈ ਟੇਕ ਅਪ ਕਰਨਾ ਚਾਹੀਦਾ। Rather they should bring ordinance on this, ਬਜਾਏ ਕਿ ਹਜੇ ਤਾਂ ਚਲੋ ਸੈਸ਼ਨ ਨੂੰ ਟਾਈਮ ਵੀ ਆ, ਇਸ ਤੇ ਆਰਡੀਨੈਂਸ ਲੈ ਕੇ ਆਉਣਾ ਚਾਹੀਦਾ ਤਾਂ ਕਿ ਦੇਸ਼ ਦੇ ਲੋਕ ਦੇਸ਼ ਦੇ ਲੋਕਾਂ ਨੂੰ ਵੀ ਪਤਾ ਚੱਲੇ ਕਿ ਯੂਨੀਅਨ ਗਵਰਨਮੈਂਟ ਵੀ ਜਿਹੜੀ ਆ ਕਿੰਨੀ ਕੰਸਰਨਡ ਆ ਤੇ ਸਟੇਟ ਗਵਰਨਮੈਂਟਸ ਜਿਹੜੀਆਂ, ਪੰਜਾਬ ਸਰਕਾਰ ਐਟਲੀਸਟ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, he is also very much concerned, ਬਹੁਤ ਚਿੰਤਤ ਨੇ। ਸੋ ਉਹਨਾਂ ਦੇ ਡਾਇਰੈਕਸ਼ਨਸ ਤੇ ਜਿਹੜੀ ਅੱਜ ਇਹ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਨਤੀਜੇ ਵੀ ਜਿਹੜੇ ਆ, ਮੈਨੂੰ ਪੂਰੀ ਉਮੀਦ ਹੈ ਕਿ ਸਾਰਥਕ ਨਿਕਲਣਗੇ।
ਡਾਕਟਰ ਸਾਹਿਬ, ਦੇਖੀਏ, ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਇਹਦੇ 'ਚ ਹੋ ਇਹ ਰਿਹਾ ਕਿ ਮੈਕਸਿਮਮ ਡਾਕਟਰ ਸਟ੍ਰਾਈਕ ਤੇ ਨੇ। ਉਹਦਾ ਫਾਇਦਾ ਕਿਤੇ ਨਾ ਕਿਤੇ ਜੇ ਕਹੀਏ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ ਵੀ ਇਹ ਜਿਹੜੇ ਹਾਲਾਤ ਨੇ ਵੈਸੇ ਤਾਂ ਬੇਹੱਦ ਚਿੰਤਾਜਨਕ ਨੇ, ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਲਾਜ਼ਮੀ ਗੱਲ ਹੈ। ਇੱਕ ਪਾਸੇ ਹੜਤਾਲ ਚੱਲਦੀ ਹੈ, ਪ੍ਰਾਈਵੇਟ ਡਾਕਟਰਸ ਨੇ ਇਸ ਚੀਜ਼ ਦਾ ਕਿਤੇ ਨਾ ਕਿਤੇ ਲਾਹਾ ਹੀ ਕਹਾਂਗੇ ਵੀ ਲੈ ਰਹੇ ਨੇ, ਉਧਰ ਨੂੰ ਲੋਕ ਦਿਖਾਉਣ ਜਾ ਰਹੇ ਨੇ, ਉਹਨਾਂ ਨੂੰ ਆਪਸ਼ਨ ਤਾਂ ਦਿਖਾਉਣੀ ਹੈ ਕਿਸੇ ਨੇ। ਲੱਗਦਾ ਨਹੀਂ ਵੀ ਓਪੀਡੀ ਦੇ ਨਾਲ ਇਹ ਵੱਡਾ ਅਸਰ ਪੈ ਰਿਹਾ ਹੈ ਇਹਦੇ ਕੰਨੀ, ਚਾਹੇ ਤਾਂ ਸੈਂਟਰ ਗਵਰਨਮੈਂਟ ਚਾਹੇ ਸੂਬਾ ਗਵਰਨਮੈਂਟਾਂ ਨੂੰ ਕੋਈ ਸਟੈਪ ਲੈਣਾ?
ਹਾਂ, ਦੇਖੋ, ਮੈਂ ਤੇ ਜਿੱਥੇ ਤੱਕ ਮੈਨੂੰ ਪਤਾ ਹੈ ਕਿ ਇੱਥੇ ਜਿਹੜੇ ਪ੍ਰਾਈਵੇਟ ਹੈ ਜਾਂ ਆਈਐਮਏ ਆ ਜਾਂ ਪ੍ਰਾਈਵੇਟ ਡਾਕਟਰਸ ਆ ਜਾਂ ਪ੍ਰਾਈਵੇਟ ਡਾਕਟਰਸ ਐਸੋਸੀਏਸ਼ਨ ਆ ਜਾਂ even medical college resident doctors association, ਸਾਰੇ ਹੀ ਸਟ੍ਰਾਈਕ ਤੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਸਾਰੇ ਇਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ ਕਿਉਂਕਿ ਇਹ ਇਸ਼ੂ ਬੜਾ ਇੰਪੋਰਟੈਂਟ ਹੈ। ਇਹ ਇਸ਼ੂ ਜਿਹੜਾ ਮੈਡੀਕਲਸ ਐਂਡ ਪੈਰਾਮੈਡੀਕਲਸ ਦੀ ਸੁਰੱਖਿਆ ਦੇ ਨਾਲ ਕੰਸਰਨਡ ਆ। ਇਹ ਬੇਸਿਕਲੀ ਇਸ ਵੇਲੇ ਸਾਨੂੰ ਇਹ ਨਹੀਂ ਜ਼ਰੂਰ ਸੋਚਣ ਦੀ ਜ਼ਰੂਰਤ ਕਿ ਕਿਹਨੂੰ ਲਾਹਾ ਮਿਲ ਰਿਹਾ ਜਾਂ ਕਿਹਨੂੰ ਨਹੀਂ ਮਿਲ ਰਿਹਾ। ਇਸ ਵੇਲੇ ਸਭ ਤੋਂ ਵੱਡੀ ਇਹ ਸੋਚਣ ਦੀ ਜ਼ਰੂਰਤ ਹੈ, ਡਾਕਟਰ ਜਿਹਨੂੰ ਮਰੀਜ਼ ਇੱਕ ਰੱਬ ਦੇ ਰੂਪ 'ਚ ਵੀ ਦੇਖਦਾ, ਉਸ ਨੂੰ ਜਾਂ ਜਾਂ ਪੈਰਾਮੈਡੀਕਲ ਜਿਹੜੇ ਚੌਵੀ ਘੰਟਿਆਂ ਦੇ ਵਿੱਚੋਂ ਲਗਭਗ ਸੋਲਾਂ ਸੋਲਾਂ ਘੰਟੇ ਡਿਊਟੀ ਕਰਦੇ ਆ, ਉਹਨਾਂ ਨੂੰ ਬਚਾਇਆ ਕਿਵੇਂ ਜਾ ਸਕਦਾ। ਇਸ ਵੇਲੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ, ਖਾਸ ਤੌਰ ਤੇ ਫੀਮੇਲਸ ਜਿਹੜੇ ਡਾਕਟਰਸ ਨੇ ਜਾਂ ਨਰਸਿਸ ਨੇ, ਆਲਮੋਸਟ ਸੱਤਰ ਪਚੱਤਰ ਪਰਸੈਂਟ ਫੀਮੇਲਸ ਨੇ, ਉਹਨਾਂ ਦੀ ਸਿਕਿਉਰਿਟੀ ਇਸ ਵੇਲੇ ਸਭ ਤੋਂ ਜਿਹੜਾ ਵੱਡਾ ਕੰਸਰਨ ਹੈ। ਸੋ ਉਸ ਦੇ ਕੰਸਰਨ ਬਾਰੇ ਜ਼ਿਆਦਾ ਅਸੀਂ ਚਿੰਤਤ ਹਾਂ।
ਇੱਕ ਲਾਸਟ ਸਵਾਲ ਮੇਰਾ ਸਰ, ਕਿਉਂਕਿ ਇਹ ਮਸਲਾ ਤਾਂ ਖੈਰ ਕੇਂਦਰ ਦਾ, ਸੀਪੀਏ ਨੂੰ ਲੈ ਕੇ ਹੀ ਡਾਕਟਰ ਇਸ ਚੀਜ਼ ਨੂੰ ਲੈ ਕੇ ਜਿਵੇਂ ਕਹੀਏ ਵੀ ਉਹਨਾਂ ਨੇ ਕਿਹਾ ਹੋਇਆ ਵੀ ਜਦ ਤੱਕ ਸੀਪੀਏ ਦਾ ਨਹੀਂ ਹੁੰਦਾ ਅਸੀਂ ਨਹੀਂ ਹਟਦੇ ਸਟ੍ਰਾਈਕ ਤੋਂ। ਹੁਣ ਸੀਪੀਏ ਨੂੰ ਲੈ ਕੇ ਕਿੰਨੇ ਦਿਨ ਨਿਕਲ ਚੁੱਕੇ ਨੇ, ਲੱਗਦਾ ਵੀ ਕੇਂਦਰ ਉਸ ਤਰ੍ਹਾਂ ਦੇ ਨਾਲ ਰਿਐਕਟ ਕਿਉਂ ਨਹੀਂ ਕਰ ਰਿਹਾ? ਉਹਨੂੰ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਇਹਦਾ ਅਸਰ ਬੰਗਾਲ ਦੀ ਸਰਕਾਰ ਤੇ ਪੈ ਰਿਹਾ, ਆਪਸੀ ਸਿਆਸਤ ਹੈ ਜਿਹੜੀ ਆ ਵੀ।
ਦੇਖੋ, ਕੇਂਦਰ ਤੇ ਜਿਹੜਾ ਜਦੋਂ ਵੀ ਮੈਂ ਸਮਝਦਾ, ਅੱਜ ਮੈਂ ਪੋਲਿਟਿਕਸ ਤੇ ਗੱਲ ਨਹੀਂ ਕਰਨੀ, ਕੇਂਦਰ ਨੂੰ ਤਾਂ ਇੱਕ ਇਮੀਡੀਏਟਲੀ ਲੈ ਕੇ ਆਉਣਾ ਹੀ ਚਾਹੀਦਾ, ਪਰ ਜੋ ਸਟੇਟ ਨੂੰ ਕਰਨਾ ਚਾਹੀਦਾ, ਅੱਜ ਸਟੇਟ ਨੇ ਜ਼ਰੂਰ ਡਾਇਰੈਕਸ਼ਨ ਇਸ਼ੂ ਕੀਤੀਆਂ, ਮਾਨਯੋਗ ਸਿਹਤ ਮੰਤਰੀ ਪੰਜਾਬ ਨੇ ਡਾਇਰੈਕਸ਼ਨ ਇਸ਼ੂ ਕੀਤੀਆਂ ਕਿ ਜਿਹੜੀ ਸਿਕਿਉਰਿਟੀ ਆ ਉਸ ਨੂੰ ਜਿਹੜਾ ਪ੍ਰੋਪਰ ਜਿਹੜਾ ਉਹਨੂੰ ਕੀਤਾ ਜਾਵੇ, ਸਿਕਿਉਰਿਟੀ ਜਿਹੜੀ ਵਧਾਈ ਜਾਵੇ ਔਰ ਇਸ ਤੋਂ ਇਲਾਵਾ ਉਹਨਾਂ ਦੀ ਜਿਹੜੀ ਵਿਮਨ ਜਿਹੜੀ ਸਿਕਿਉਰਿਟੀ ਆ ਉਸ ਤੇ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ ਤਾਂ ਕਿ ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਘੱਟੋ ਘੱਟ ਨਾ ਹੋਣ। ਪੰਜਾਬ ਦੇ ਵਿੱਚ ਜਿਹੜੇ ਸਾਡੇ ਵਿਮਨ, ਸਾਰੀਆਂ ਔਰਤਾਂ, ਸਾਰੀਆਂ ਬੱਚੀਆਂ ਤੇ ਪ੍ਰਾਇਮਰੀਲੀ ਜਿਹੜੀਆਂ ਲ- ਲ- ਔਰਤਾਂ ਕੰਮ ਕਰਦੀਆਂ, ਜਿਹਨਾਂ ਦੀ ਵਰਕ ਪਲੇਸਿਸ ਤੇ ਜਾਂਦੀਆਂ, ਜਾਂ ਖਾਸ ਤੌਰ ਤੇ ਡਾਕਟਰਸ ਦੀ ਗੱਲ ਆ ਗਈ, ਨਰਸਿਸ ਦੀ ਗੱਲ ਆ ਗਈ, ਉਹ ਉਹ ਜਿਹੜੀਆਂ ਉਹ ਇੰਸ਼ੋਰ ਉਹ ਇੰਸ਼ੋਰ ਕਰਦੇ ਆ ਵੀ ਉਹ ਜਿਹੜੀ ਉਹਨਾਂ ਨੂੰ ਸਿਕਿਉਰਿਟੀ ਜਿਹੜੀ ਆ, ਉਹ ਜ਼ਰੂਰ ਪ੍ਰੋਵਾਈਡ ਕੀਤੀ ਜਾਏ।
ਖੈਰ, ਕੇਂਦਰ ਵੱਲੋਂ ਪਤਾ ਨਹੀਂ, ਪਰ ਸ- ਸੂਬੇ ਨੇ ਜ਼ਰੂਰ ਕੋਸ਼ਿਸ਼ ਕਰੀ ਹੈ ਵੀ ਜਿਹੜਾ ਸਟੇਟ ਲੈਵਲ ਦੇ ਉੱਤੇ ਜਿਹੜੀ ਤਿਆਰੀ ਹੋਣੀ ਚਾਹੀਦੀ ਹੈ ਤੇ ਜਿਹੜੇ ਬੋਰਡ ਬਣਾ ਕੇ ਡਾਕਟਰਾਂ ਨੂੰ ਸੁਰੱਖਿਆ ਦਿੱਤੀ ਜਾ ਸਕਦੀ ਹੈ, ਉਹ ਅਸੀਂ ਜ਼ਰੂਰ ਕਰਨ ਲੱਗੇ ਆਂਗੇ। ਪਰ ਗੱਲ ਇਹੀ ਹੈ, ਕਦੋਂ ਤੱਕ ਸਟ੍ਰਾਈਕ ਚੱਲੂ, ਕਦੋਂ ਤੱਕ ਓਪੀਡੀਆਂ ਬੰਦ ਰਹਿਣਗੀਆਂ ਤੇ ਆਖਰ ਮਰੀਜ਼ ਹੈ ਜਿਹੜਾ ਉਹ ਕੀ ਇੰਤਜ਼ਾਰ ਕਰੂਗਾ ਕਿ ਉਹਨੂੰ ਐਮਰਜੈਂਸੀ ਕਦੋਂ ਪੈਂਦੀ ਹੈ ਤਾਂ ਕਿ ਉਹਦਾ ਐਮਰਜੈਂਸੀ 'ਚ ਇਲਾਜ ਹੋ ਸਕੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।